ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਪੋਟੈਟੋ ਚਿੱਲੀ। ਇੱਧਰ ਤਿੰਨ ਵੱਡੇ ਸਾਈਜ਼ ਦੇ ਆਲੂ ਲਏ ਨੇ। ਸਭ ਤੋਂ ਪਹਿਲਾਂ ਆਲੂਆਂ ਦਾ ਛਿਲਕਾ ਉਤਾਰਾਂਗੇ, ਉਸ ਤੋਂ ਬਾਅਦ ਕੱਟਾਂਗੇ ਫਰੈਂਚ ਫਰਾਈਜ਼ ਦੀ ਤਰ੍ਹਾਂ। ਆਲੂਆਂ ਦਾ ਛਿਲਕਾ ਉਤਾਰ ਲਿਆ। ਹੁਣ ਇਸ ਤਰ੍ਹਾਂ ਫਰੈਂਚ ਫਰਾਈਜ਼ ਦੀ ਤਰ੍ਹਾਂ ਕੱਟ ਲਾਂਗੇ ਬਰੀਕ ਸਾਈਜ਼। ਇਸ ਤਰ੍ਹਾਂ ਸਾਰੇ ਆਲੂਆਂ ਨੂੰ ਪਹਿਲਾਂ ਕੱਟਾਂਗੇ, ਉਸ ਤੋਂ ਬਾਅਦ ਪਾਣੀ ਚ ਉਬਾਲਾਂਗੇ। ਸਾਰੇ ਆਲੂਆਂ ਨੂੰ ਬਰੀਕ ਸਾਈਜ਼ 'ਚ ਕੱਟ ਲਿਆ। ਹੁਣ ਸਭ ਤੋਂ ਪਹਿਲਾਂ ਵਾਸ਼ ਕਰਾਂਗੇ ਚੰਗੀ ਤਰ੍ਹਾਂ। ਇੱਕ ਤੋਂ ਦੋ ਵਾਰ ਵਾਸ਼ ਕਰਾਂਗੇ। ਆਲੂਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਇੱਧਰ ਪਾਣੀ ਗਰਮ ਹੋ ਰਿਹਾ। ਹੁਣ ਇਸ ਵਿੱਚ ਪਾਵਾਂਗੇ ਸਾਰੇ ਆਲੂ ਨੂੰ, ਇੱਕ ਉਬਾਲ ਦਵਾਵਾਂਗੇ। ਜ਼ਿਆਦਾ ਟਾਈਮ ਨਹੀਂ ਉਬਾਲ ਦਵਾਉਂਦੇ, 1 ਤੋਂ 2 ਮਿੰਟ ਤੱਕ। ਆਲੂ ਸੌਫਟ ਹੋਣੇ ਸ਼ੁਰੂ ਹੋ ਗਏ। ਹੁਣ ਇਸ ਨੂੰ ਪਾਣੀ ਵਿੱਚੋਂ ਕੱਢ ਲਾਂਗੇ। ਆਲੂਆਂ ਨੂੰ ਹੁਣ ਪਾਣੀ ਵਿੱਚੋਂ ਕੱਢ ਲਾਂਗੇ। ਆਲੂ ਨੂੰ ਪਾਣੀ ਵਿੱਚੋਂ ਕੱਢ ਲਿਆ, ਸੌਫਟ ਹੋ ਗਏ। ਹੁਣ ਇੱਧਰ ਤੇਲ ਗਰਮ ਹੋ ਚੁੱਕਿਆ। ਹੁਣ ਇਸ ਵਿੱਚ 1 ਤੋਂ 2 ਮਿੰਟ ਤੱਕ ਫਰਾਈ ਕਰਾਂਗੇ। ਇਸ ਵਿੱਚ ਪਾਵਾਂਗੇ ਲੂਣ ਤੇ ਮਿਰਚ ਤਾਂ ਕਿ ਨਮਕੀਨ ਹੋ ਜਾਣ। 1 ਚਮਚ ਨਮਕ, ਲਾਲ ਮਿਰਚ ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਨਮਕ ਤੇ ਮਿਰਚ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਸ ਨੂੰ ਪੈਨ ਵਿੱਚ ਪਾਵਾਂਗੇ। ਤੇਲ ਗਰਮ ਹੋ ਚੁੱਕਿਆ। 5 ਮਿੰਟ ਤੱਕ ਪਕਾਵਾਂਗੇ। 5 ਮਿੰਟ ਵਿੱਚ ਫਰੈਂਚ ਫਰਾਈਜ਼ ਬਣ ਜਾਣਗੇ।
ਪੋਟੈਟੋ ਚੰਗੀ ਤਰ੍ਹਾਂ ਪੱਕ ਗਏ, ਬਿਲਕੁਲ ਫਰੈਂਚ ਫਰਾਈਜ਼ ਦੀ ਤਰ੍ਹਾਂ ਬਣ ਗਏ। ਹੁਣ ਇਸ ਨੂੰ ਇੱਕ ਬਾਉਲ 'ਚ ਕੱਢ ਲਾਂਗੇ। ਸਾਰੇ ਆਲੂਆਂ ਨੂੰ ਤੇਲ ਚੋਂ ਕੱਢ ਲਿਆ। ਇੱਧਰ ਆਪਾਂ ਟਮਾਟਰ ਵੱਡੇ ਸਾਈਜ਼ 'ਚ ਕੱਟੇ ਨੇ, ਹਰੀ ਮਿਰਚ, ਪਿਆਜ਼, ਲਸਣ। ਤੇਲ ਗਰਮ ਹੋ ਚੁੱਕਿਆ, ਹੁਣ ਲਾਵਾਂਗੇ ਸਭ ਤੋਂ ਪਹਿਲਾਂ ਤੜਕਾ। ਸਭ ਤੋਂ ਪਹਿਲਾਂ ਪਾਵਾਂਗੇ ਜੀਰਾ। 1 ਮਿੰਟ ਤੱਕ ਜੀਰੇ ਨੂੰ ਭੁੰਨਾਂਗੇ, ਫਿਰ ਇਸ ਵਿੱਚ ਪਾਵਾਂਗੇ ਪਿਆਜ਼ ਤੇ ਲਸਣ। ਜੀਰਾ ਭੁੰਨਿਆ ਗਿਆ, ਹੁਣ ਇਸ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਨੂੰ ਆਪਾਂ ਵੱਡੇ ਸਾਈਜ਼ 'ਚ ਕੱਟਿਆ। ਹੁਣ ਪਾਵਾਂਗੇ ਲਸਣ। ਪਿਆਜ਼ ਤੇ ਲਸਣ ਨੂੰ 2 ਤੋਂ 3 ਮਿੰਟ ਤੱਕ ਚੰਗੀ ਤਰ੍ਹਾਂ ਫਰਾਈ ਕਰਾਂਗੇ। ਪਿਆਜ਼ ਤੇ ਲਸਣ ਚੰਗੀ ਤਰ੍ਹਾਂ ਫਰਾਈ ਹੋ ਰਹੇ ਨੇ। ਹੁਣ ਇਸ ਵਿੱਚ ਪਾਵਾਂਗੇ ਟਮਾਟਰ ਤੇ ਹਰੀ ਮਿਰਚ। ਟਮਾਟਰ ਨੂੰ ਆਪਾਂ ਵੱਡੇ ਸਾਈਜ਼ 'ਚ ਕੱਟਿਆ। 2 ਤੋਂ 3 ਮਿੰਟ ਤੱਕ ਪਕਾਵਾਂਗੇ ਇਸ ਨੂੰ, ਫਿਰ ਇਸ ਵਿੱਚ ਪਾਵਾਂਗੇ ਮਸਾਲੇ। ਪਿਆਜ਼, ਟਮਾਟਰ ਤੇ ਲਸਣ ਚੰਗੀ ਤਰ੍ਹਾਂ ਫਰਾਈ ਹੋ ਰਹੇ ਨੇ। ਹੁਣ ਇਸ ਵਿੱਚ ਪਾਵਾਂਗੇ ਮਸਾਲੇ। 1 ਚਮਚ ਨਮਕ ਪਾਵਾਂਗੇ, ਕਿਉਂਕਿ ਆਪਾਂ ਪਹਿਲਾਂ ਆਲੂਆਂ 'ਚ ਪਾ ਚੁੱਕੇ ਹਾਂ। ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਪਹਿਲਾਂ ਹਰੀਆਂ ਮਿਰਚਾਂ ਪਾ ਚੁੱਕੇ ਹਾਂ, ਤਾਂ ਕਰਕੇ ਲਾਲ ਮਿਰਚ ਨੂੰ ਘੱਟ ਹੀ ਪਾਵਾਂਗੇ। 1 ਚਮਚ ਹਲਦੀ, ਗਰਮ ਮਸਾਲਾ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। 2 ਤੋਂ 3 ਮਿੰਟ ਤੱਕ ਪਕਾਵਾਂਗੇ ਇਸ ਨੂੰ। ਮਸਾਲਾ ਪੱਕ ਕੇ ਤਿਆਰ ਹੋ ਚੁੱਕਿਆ। ਹੁਣ ਇਸ ਵਿੱਚ ਪਾਵਾਂਗੇ ਆਲੂ।
ਆਲੂ ਨੂੰ ਚੰਗੀ ਤਰ੍ਹਾਂ ਮਸਾਲੇ 'ਚ ਮਿਕਸ ਕਰ ਲਾਂਗੇ। ਆਲੂ ਨੂੰ 1 ਤੋਂ 2 ਮਿੰਟ ਤੱਕ ਫਰਾਈ ਕਰਾਂਗੇ। ਚਿੱਲੀ ਪੋਟੈਟੋ ਬਣ ਕੇ ਤਿਆਰ ਆ। ਹੁਣ ਇਸ ਉੱਪਰ ਪਾਵਾਂਗੇ ਨਿੰਬੂ। ਇਸ ਉੱਪਰ ਤੁਸੀਂ ਸਿਰਕਾ ਵੀ ਪਾ ਸਕਦੇ ਹੋ। ਹੁਣ ਇਸ ਨੂੰ ਇੱਕ ਪਲੇਟ 'ਚ ਕੱਢ ਲਾਂਗੇ। ਚਿੱਲੀ ਪੋਟੈਟੋ ਬਣ ਕੇ ਤਿਆਰ ਆ। ਹੁਣ ਇਸ ਉੱਪਰ ਪਾਵਾਂਗੇ ਟੋਮੈਟੋ ਕੈਚਅਪ। ਟੇਸਟ ਦੇ ਅਨੁਸਾਰ ਪਾ ਵੀ ਸਕਦੇ ਹੋ। ਚਿੱਲੀ ਪੋਟੈਟੋ ਬਣ ਕੇ ਤਿਆਰ ਹੈ ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਤੁਸੀਂ ਘਰ 'ਚ ਬਣਾ ਸਕਦੇ ਹੋ। ਜੇਕਰ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।